ਜਦੋਂ ਤੁਸੀਂ ਰਿਆਜ਼ ਕਰਦੇ ਹੋ ਤਾਂ ਇੱਕ ਸਿੰਪਲ ਜਿਹੀ sargam ਨੂੰ ਤੁਸੀਂ ਕਿਵੇਂ ਇੱਕ ਬਹੁਤ ਵੱਡੀ sargam ਬਣਾ ਸਕਦੇ ਹੋ, ਇੱਕ ਛੋਟੇ ਜਿਹੇ ਰਿਆਜ਼ ਨੂੰ ਕਿਸ ਤਰ੍ਹਾਂ ਵਾਈਡ ਕਰ ਸਕਦੇ ਹੋ। ਐਗਜ਼ਾਮਪਲ ਦੇਣ ਲੱਗਿਆ, ਵੀਡੀਓ ਨੂੰ ਸੇਵ ਕਰ ਲਓ, ਚੰਗੀ ਲੱਗੀ ਤਾਂ ਇਹਨੂੰ ਆਪਦੇ ਰਿਆਜ਼ ਵਿੱਚ ਜ਼ਰੂਰ ਤੁਸੀਂ ਐਡ ਕਰਿਓ। ਸਾ ਗਾ ਰੇ ਗਾ ਸਾ ਰੇ ਨੀ ਸਾ। ਇਹ ਬੇਸਿਕਲੀ ਕੀ ਹੈ? 1 3 2 3 1 2 0 1, ਸਾ ਗਾ ਰੇ ਗਾ ਸਾ ਰੇ ਨੀ ਸਾ, 1 3 2 3 1 2 0 1। ਇਹਦਾ ਪੈਟਰਨ ਹੈ। ਇਹ ਅੱਗੇ ਅੱਗੇ ਸ਼ਿਫਟ ਹੁੰਦਾ ਜਾਊਗਾ। ਇਹੀ ਪੈਟਰਨ ਸੇਮ ਦੋ ਤੋਂ, ਯਾਨੀ ਕਿ ਰੇ ਤੋਂ ਆਪਾਂ ਕਰ ਲਾਂਗੇ। ਇਹਨੂੰ ਆਪਾਂ Advance ਕਿਸ ਤਰੀਕੇ ਨਾਲ ਕਰ ਸਕਦੇ ਹਾਂ? ਸਾ ਗਾ ਰੇ ਗਾ ਸਾ ਰੇ ਨੀ ਸਾ, ਰੇ ਮਾ ਗਾ ਮਾ ਰੇ ਗਾ ਸਾ ਰੇ ਨੀ ਸਾ, ਗਾ ਪਾ ਮਾ ਪਾ ਗਾ ਮਾ ਰੇ ਗਾ ਸਾ ਰੇ ਨੀ ਸਾ, ਮਾ ਧਾ ਪਾ ਧਾ ਮਾ ਪਾ ਗਾ ਮਾ ਰੇ ਗਾ ਸਾ ਰੇ ਨੀ ਸਾ, ਪਾ ਨੀ ਧਾ ਨੀ ਪਾ ਧਾ ਮਾ ਪਾ ਗਾ ਮਾ ਰੇ ਗਾ ਸਾ ਰੇ ਨੀ ਸਾ, ਧਾ ਸਾ ਨੀ ਸਾ ਧਾ ਨੀ ਪਾ ਧਾ ਮਾ ਪਾ ਗਾ ਮਾ ਰੇ ਗਾ ਸਾ ਰੇ ਨੀ ਸਾ, ਨੀ ਰੇ ਸਾ ਰੇ ਨੀ ਸਾ ਧਾ ਨੀ ਪਾ ਧਾ ਮਾ ਪਾ ਗਾ ਮਾ ਰੇ ਗਾ ਸਾ ਰੇ ਨੀ ਸਾ, ਸਾ ਗਾ ਰੇ ਗਾ ਸਾ ਰੇ ਨੀ ਸਾ ਧਾ ਨੀ ਪਾ ਧਾ ਮਾ ਪਾ ਗਾ ਮਾ ਰੇ ਗਾ ਸਾ ਰੇ ਨੀ ਸਾ, ਸਾ ਗਾ ਰੇ ਗਾ ਸਾ ਰੇ ਨੀ ਸਾ, ਰੇ ਮਾ ਗਾ ਮਾ ਰੇ ਗਾ ਸਾ ਰੇ ਨੀ ਸਾ, ਗਾ ਪਾ ਮਾ ਪਾ ਗਾ ਮਾ ਰੇ ਗਾ ਸਾ ਰੇ ਨੀ ਸਾ, ਮਾ ਧਾ ਪਾ ਧਾ ਮਾ ਪਾ ਗਾ ਮਾ ਰੇ ਗਾ ਸਾ ਰੇ ਨੀ ਸਾ, ਪਾ ਨੀ ਧਾ ਨੀ ਪਾ ਧਾ ਮਾ ਪਾ ਗਾ ਮਾ ਰੇ ਗਾ ਸਾ ਰੇ ਨੀ ਸਾ, ਧਾ ਸਾ ਨੀ ਸਾ ਧਾ ਨੀ ਪਾ ਧਾ ਮਾ ਪਾ ਗਾ ਮਾ ਰੇ ਗਾ ਸਾ ਰੇ ਨੀ ਸਾ, ਨੀ ਰੇ ਸਾ ਰੇ ਨੀ ਸਾ ਧਾ ਨੀ ਪਾ ਧਾ ਮਾ ਪਾ ਗਾ ਮਾ ਰੇ ਗਾ ਸਾ ਰੇ ਨੀ ਸਾ, ਸਾ ਗਾ ਰੇ ਗਾ ਸਾ ਰੇ ਨੀ ਸਾ ਧਾ ਨੀ ਪਾ ਧਾ ਮਾ ਪਾ ਗਾ ਮਾ ਰੇ ਗਾ ਸਾ ਰੇ ਨੀ ਸਾ। ਸੋ ਇੱਕ ਛੋਟੀ ਜਿਹੀ sargam ਨੂੰ ਆਪਾਂ ਕਿੰਨੀ ਵੱਡੀ sargam ਬਣਾਤਾ। ਇਹਦੇ ਨਾਲ ਸਾਡੀ ਮਿਊਜ਼ਿਕ ਪ੍ਰਤੀ ਸਾਡੀ ਸੋਚ ਜਿਹੜੀ ਹੈ ਉਹ ਡਿਵੈਲਪ ਹੁੰਦੀ ਹੈ। ਕੁਝ ਕ੍ਰੀਏਟਿਵ ਜਦੋਂ ਅਸੀਂ ਕਰਦੇ ਹਾਂ ਤਾਂ ਉਹ ਸਾਡਾ ਆਪਣਾ ਹੁੰਦਾ ਹੈ, ਸਾਡਾ ਇੰਟਰਸਟ ਵੀ ਬਣਦਾ ਹੈ। ਸੋ ਇਹੋ ਜਿਹੀ ਵੀਡੀਓ ਦੇਖਣ ਲਈ ਜੁੜੇ ਰਹੋ ਮੇਰੇ ਚੈਨਲ Prince Music Academy ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।